ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਕਰਨ ਲਈ ਤੁਹਾਨੂੰ ਇੱਥੇ ਸੱਦਿਆ ਤੇ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਸੀਂ ਆਪਣੇ ਟਾਈਮ ਚੋਂ ਕੱਢ ਕੇ ਸ਼ਾਰਟ ਨੋਟਿਸ ਦੇ ਉੱਤੇ ਇੱਥੇ ਆਏ ਹੋ। ਕਾਨਫਰੰਸ ਦੇ ਵਿੱਚ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਔਰ ਸਪੋਕਸਪਰਸਨ ਡਾਕਟਰ ਸਨੀ ਆਹਲੂਵਾਲੀਆ ਜੀ ਤੇ ਸਾਕਿਬ ਅਲੀ ਜੀ, ਜੋ ਸਾਡੇ ਸਪੋਕਸਪਰਸਨ ਨੇ, ਤੇ ਸਾਡੀ ਪਾਰਟੀ ਦੇ ਯੰਗੈਸਟ ਸਪੋਕਸਪਰਸਨ ਜਿਹੜਾ ਸਫਰ ਹਰਪ੍ਰੀਤ ਸਿੰਘ, ਉਹ ਇਸ ਮੀਟਿੰਗ ਦੇ ਵਿੱਚ ਮੇਰੇ ਨਾਲ ਨੇ। ਅੱਜ ਜਿਸ ਪੰਜਾਬ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਹ ਨਵਾਂ ਪੰਜਾਬ ਹੈ। ਉਹ ਪੰਜਾਬ ਜਿਹੜਾ ਖਟਕੜ ਕਲਾਂ ਤੋਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਸ਼ੁਰੂਆਤ ਹੋਈ ਜਿਸ ਪੰਜਾਬ ਦੀ, ਉਹ ਪੰਜਾਬ ਜਿੱਥੇ ਸਰਕਾਰ ਔਰ ਲੋਕਾਂ ਦੇ ਰਾਜ ਦੀ ਹੀ ਇੱਕ ਖਾਸੀਅਤ ਹੁੰਦੀ ਹੈ ਕਿ ਹਮੇਸ਼ਾ ਜਿਹੜੇ ਫੈਸਲੇ ਆ ਉਹ ਲੋਕਾਂ ਦੇ ਪੱਖ ਦੇ ਵਿੱਚ ਲਏ ਜਾ ਸਕਦੇ ਆ, ਉਹ ਲਏ ਜਾਂਦੇ ਰਹੇ ਆ, ਉਹ ਲਏ ਜਾ ਰਹੇ ਆ। ਇਹ ਲੋਕ ਰਾਜ ਹੀ ਹੈ ਜਿੱਥੇ ਲੋਕਾਂ ਨੂੰ ਫ੍ਰੀ ਜਿਹੜੀ ਬਿਜਲੀ ਉਹ ਦਿੱਤੀ ਜਾ ਸਕਦੀ ਹੈ। ਇਹ ਲੋਕ ਰਾਜ ਹੀ ਹੈ ਜਿੱਥੇ ਕਿ ਲੋਕਾਂ ਨੂੰ ਵਧੀਆ ਵਰਲਡ ਕਲਾਸ ਮੁਫਤ ਦਾ ਜਿਹੜਾ ਇਲਾਜ ਦਿੱਤਾ ਜਾ ਰਿਹਾ। ਇਹ ਲੋਕ ਰਾਜ ਹੀ ਹੈ ਜਿੱਥੇ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਉਹ ਵੀ ਬਿਲਕੁਲ ਮੁਫਤ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਔਰ ਮਾਨ ਸਾਹਿਬ ਦੀ ਸਰਕਾਰ ਜਿਹੜੀ ਦੋ ਹਜ਼ਾਰ ਬਾਈ ਤੋਂ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀ ਹੈ, ਉਸਨੇ ਸਰਕਾਰ ਨੂੰ ਲੋਕ ਰਾਜ ਦੇ ਵਿੱਚ ਬਦਲਿਆ। ਔਰ ਕੱਲ੍ਹ ਇੱਕ ਹੋਰ ਵੱਡਾ ਫੈਸਲਾ ਮਾਨ ਸਾਹਿਬ ਦੀ ਸਰਕਾਰ ਨੇ ਲਿਆ ਹੈਗਾ, ਜਿਹੜਾ ਫਿਰ ਇਹ ਪ੍ਰੂਫ ਕਰਦਾ ਆ ਕਿ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ ਇਹ ਲੋਕਾਂ ਦੀ ਸਰਕਾਰ ਹੈ ਔਰ ਪੰਜਾਬ ਦੇ ਵਿੱਚ ਲੋਕਾਂ ਦਾ ਰਾਜ ਹੈ। ਤੁਹਾਨੂੰ ਯਾਦ ਹੋਏਗਾ ਕਿ ਸਾਡੀ ਸਰਕਾਰ ਆਉਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਦੋਂ ਅਸੀਂ ਮਾਫੀਆ ਦੇ ਨਾਂ ਗਿਣਨ ਲੱਗ ਜਾਂਦੇ ਸੀ ਤੇ ਸ਼ਾਇਦ ਹੀ ਕੋਈ ਐਸਾ ਖੇਤਰ ਬਚਦਾ ਸੀ ਜਿੱਥੇ ਮਾਫੀਆ ਜਿਹੜਾ ਉਹ ਨਾ ਹੋਵੇ, ਚਾਹੇ ਉਹ ਟਰਾਂਸਪੋਰਟ ਮਾਫੀਆ ਸੀ, ਚਾਹੇ ਉਹ ਨਸ਼ਾ ਮਾਫੀਆ ਸੀ, ਚਾਹੇ ਉਹ ਲੈਂਡ ਮਾਫੀਆ ਸੀ ਤੇ ਚਾਹੇ ਉਹ ਸੈਂਡ ਮਾਫੀਆ ਸੀ। ਪਰ ਘੱਟੋ ਘੱਟ ਮਾਨ ਸਾਹਿਬ ਦੀ ਸਰਕਾਰ ਆਉਣ ਤੋਂ ਬਾਅਦ ਇਸ ਮਾਫੀਆ ਸ਼ਬਦ ਦੇ ਉੱਤੇ ਬਿਲਕੁਲ ਜਿਹੜਾ ਉਹ ਅੰਕੁਸ਼ ਜਿਹੜਾ ਉਹ ਲਗਾ ਦਿੱਤਾ ਆ। ਔਰ ਕੱਲ੍ਹ ਵੀ ਅਸੀਂ ਜੋ ਦੋ ਹਜ਼ਾਰ ਤੇਈ ਦੇ ਵਿੱਚ ਮਾਈਨਿੰਗ ਪਾਲਿਸੀ ਲੈ ਕੇ ਆਏ ਸੀ, ਕਿਉਂਕਿ ਇੰਪਰੂਵਮੈਂਟ ਦੇ ਚਾਂਸਸ ਹਮੇਸ਼ਾ ਕਾਇਮ ਰਹਿੰਦੇ ਆ ਔਰ ਲੋਕਾਂ ਦੀ ਬਿਹਤਰੀ ਵਾਸਤੇ ਜਿਹੜਾ ਹੈਗਾ ਉਸ ਦੇ ਵਿੱਚ ਇੰਪਰੂਵਮੈਂਟ ਕੀਤੀ ਜਾ ਸਕਦੀ ਹੈ। ਔਰ ਕੱਲ੍ਹ ਵੀ ਜਿਹੜਾ ਇਸ ਪਾਲਿਸੀ ਦੇ ਵਿੱਚ ਕੁਝ ਸੋਧਾਂ ਹੋਈਆਂ ਨੇ ਕੈਬਨਿਟ ਦੇ ਵਿੱਚ, ਉਹਦੇ ਬਾਰੇ ਜ਼ਿਕਰ ਜਿਹੜਾ ਹੈਗਾ ਪੂਰੀ ਡਿਟੇਲ ਤੁਹਾਨੂੰ ਡਾਕਟਰ ਸਨੀ ਆਹਲੂਵਾਲੀਆ ਜੀ ਦੇਣਗੇ। ਬਟ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹਾਂਗਾ, ਜਿਹੜੀ ਇਹ ਮਾਈਨਿੰਗ ਪਾਲਿਸੀ ਜਿਹੜੀ ਕੱਲ੍ਹ ਅਸੀਂ ਉਸ ਦੇ ਵਿੱਚ ਕੁਝ ਤਰਮੀਮਾਂ ਕੀਤੀਆਂ ਨੇ, ਇਹ ਜਿਹੜੀ ਮਾਈਨਿੰਗ ਪਾਲਿਸੀ ਹੈ, ਇਹ ਆਮ ਆਦਮੀ ਦੀ ਮਾਈਨਿੰਗ ਪਾਲਿਸੀ ਹੈ, ਮਾਫੀਆ ਦੀ ਮਾਈਨਿੰਗ ਪਾਲਿਸੀ ਨਹੀਂ ਹੈ, ਜਿੱਦਾਂ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਚੱਲਦੀਆਂ ਹੁੰਦੀਆਂ ਸੀ। ਸੋ ਮੈਂ ਰਿਕੁਐਸਟ ਕਰਾਂਗਾ ਡਾਕਟਰ ਸਨੀ ਆਹਲੂਵਾਲੀਆ ਜੀ ਨੂੰ ਕਿ ਉਹ ਤੁਹਾਡੇ ਨਾਲ ਰੂਬਰੂ ਹੋ ਕੇ ਇਸ ਪਾਲਿਸੀ ਦੀ ਡਿਟੇਲ ਤੁਹਾਡੇ ਨਾਲ, ਤੁਹਾਡੇ ਜਰੀਏ ਲੋਕਾਂ ਦੇ ਨਾਲ ਸਾਂਝੀ ਕਰਨ।
ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ, ਤੇ ਖਾਸ ਕਰਕੇ ਪੰਜਾਬ ਸਰਕਾਰ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਪਿਛਲੇ ਤਿੰਨ ਸਾਲਾਂ ਤੋਂ ਜਿਸ ਹਿਸਾਬ ਨਾਲ ਲੋਕਾਂ ਨਾਲ ਡਿਸਕਸ ਕਰਕੇ, ਸਟੇਕ ਹੋਲਡਰਸ ਨਾਲ ਡਿਸਕਸ ਕਰਕੇ, ਨਾਰਮਲ ਲੋਕਾਂ ਦੀਆਂ ਪ੍ਰੋਬਲਮ ਨੂੰ ਸਮਝ ਕੇ ਅਮੈਂਡਮੈਂਟਸ, ਫੈਸਲੇ ਜਾਂ ਕਹਿ ਸਕਦੇ ਹੋ ਕਿ ਉਹਦੇ ਅੰਦਰ ਸੰਸ਼ੋਧਨ ਆਪਾਂ ਕਰਦੇ ਹਾਂ ਜਿਸ ਐਂਡ ਤੋਂ, ਉਹਦੇ ਤਹਿਤ ਪਾਲਿਸੀ ਦੇ ਅੰਦਰ ਜਿਹੜੀ ਮਿਨਰਲ ਪਾਲਿਸੀ ਕਹਿੰਦੇ ਹੋ, ਮਾਈਨਿੰਗ ਪਾਲਿਸੀ ਕਹਿੰਦੇ ਹੋ, ਉਹਦੇ ਅੰਦਰ ਅਮੈਂਡਮੈਂਟ ਕੀਤੀ ਗਈ। ਅਸੀਂ ਇੱਕ ਪਾਸੇ ਤਾਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਅਰਵਿੰਦ ਕੇਜਰੀਵਾਲ ਜੀ ਦੇ ਤੇ ਪੰਜਾਬ ਸਰਕਾਰ ਦੇ। ਆਮ ਆਦਮੀ ਪਾਰਟੀ ਆਪਣੀ ਪੂਰੀ ਲੀਡਰਸ਼ਿਪ ਦਾ ਧੰਨਵਾਦ ਕਰਦੀ ਹੈ ਪੰਜਾਬ ਸਰਕਾਰ ਦਾ ਕਿ ਜਿਹੜੀ ਮਾਈਨਿੰਗ ਪਾਲਿਸੀ ਚ ਅਮੈਂਡਮੈਂਟ ਕੱਲ੍ਹ ਕੈਬਨਿਟ ਨੇ ਪਾਸ ਕੀਤੀ, ਉਹਦੇ ਨਾਲ ਜਿੱਥੇ ਡਿਮਾਂਡ ਤੇ ਸਪਲਾਈ ਦੇ ਅੰਦਰ ਜਿਹੜਾ ਡਿਫਰੈਂਸ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਆਮ ਤੌਰ ਤੇ ਪੰਜਾਬ ਦੇ ਅੰਦਰ ਡਿਵੈਲਪਮੈਂਟ ਦੀ ਗੱਲ ਚੱਲ ਅੰਦਰ ਜਿਵੇਂ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ, ਜਿਵੇਂ ਕਮਰਸ਼ੀਅਲਾਈਜੇਸ਼ਨ ਡਿਵੈਲਪਮੈਂਟ ਹੋ ਰਹੀ ਹੈ, ਉਸ ਤਹਿਤ ਲੋਕੀ ਸਾਨੂੰ ਬਾਰ-ਬਾਰ ਦੱਸਦੇ ਸੀ ਕਿ ਇਸ ਦੇ ਉੱਤੇ ਕੋਈ ਨਾ ਕੋਈ ਚੇਂਜ ਆਣਾ ਚਾਹੀਦਾ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਦ ਮੀਟਿੰਗ ਬੁਲਾਈ ਸਟੇਕ ਹੋਲਡਰਸ ਦੀ, ਉਸ 'ਚ ਬਿਲਡਰਸ ਨੂੰ ਬੁਲਾਇਆ ਗਿਆ, ਜਿਹੜੇ ਲੈਂਡ ਕ੍ਰੈਸ਼ਰ ਵਾਲੇ ਨੇ ਉਹਨਾਂ ਨੂੰ ਬੁਲਾਇਆ ਗਿਆ, ਜਿਹੜੇ ਸੈਂਡ ਵਾਲੇ ਨੇ ਉਹਨਾਂ ਨੂੰ ਬੁਲਾਇਆ ਗਿਆ, ਜਿਹੜੇ ਜਨਰਲ ਪਬਲਿਕ ਹੈ ਉਹਨਾਂ ਨੂੰ ਬੁਲਾਇਆ ਗਿਆ, ਤੇ ਉਹਨਾਂ ਨੇ ਜਿਹੜੇ ਸੁਜੈਸ਼ਨਸ ਦਿੱਤੇ, ਉਹ ਸੁਜੈਸ਼ਨ ਡਿਫਰੈਂਟ ਡਿਫਰੈਂਟ ਫੀਲਡਸ ਦੇ ਸਪੈਸ਼ਲਾਈਜ਼ਡ ਲੋਕਾਂ ਨਾਲ ਡਿਸਕਸ ਕਰਕੇ ਕਿ ਕਿਵੇਂ ਇਲੀਗਲ ਮਾਈਨਿੰਗ ਨੂੰ ਰੋਕਿਆ ਜਾਵੇ, ਕਿਵੇਂ ਜਿਹੜੀ ਡਿਮਾਂਡ ਤੇ ਸਪਲਾਈ ਦੇ ਅੰਦਰ ਡਿਫਰੈਂਸ ਹੈ ਉਹਨੂੰ ਘਟਾਇਆ ਜਾਏ ਤੇ ਕਿਵੇਂ ਇਹਨਾਂ ਦੇ ਰੇਟਸ ਦੇ ਉੱਤੇ ਮੋਨੀਟਰਾਈਜੇਸ਼ਨ ਕੀਤੀ ਜਾਵੇ। ਮੈਨੂੰ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਇਸ ਪਾਲਿਸੀ ਦੇ ਅੰਦਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਡਿਜੀਟਾਈਜੇਸ਼ਨ ਕਰ ਦਿੱਤੀ ਗਈ ਹੈ। ਜਿੱਥੇ ਜੇ ਇਹਦੇ ਅੰਦਰ ਆਲਰੇਡੀ ਕੀ ਐਗਜ਼ਿਸਟ ਕਰਦਾ ਸੀ ਕਿ ਦੋ ਸਾਈਟਸ ਹੁੰਦੀਆਂ ਸੀਗੀਆਂ, ਇੱਕ ਹੁੰਦੀ ਸੀ ਕਮਰਸ਼ੀਅਲ ਸਾਈਟ ਔਰ ਇੱਕ ਹੁੰਦੀ ਸੀਗੀ ਜਿਹੜੀ ਪ੍ਰਾਈਵੇਟ ਸਾਈਟ ਕਹਿੰਦੇ ਸੀ। ਉਹਦੇ ਅੰਦਰ ਦੋ ਚ ਕੀ ਕੀ ਫਰਕ ਸੀ? ਇੱਕ ਪਬਲਿਕ ਸਾਈਟ ਸੀਗੀ, ਇੱਕ ਕਮਰਸ਼ੀਅਲ ਸਾਈਟ ਸੀਗੀ।
ਜਿੱਥੋਂ ਜਿਹੜੇ ਵੀ ਆਪਾਂ ਡੰਪਰ ਚੱਲਦੇ ਸੀਗੇ, ਇਜਾਜ਼ਤ ਤੇ ਸੀਗੀ ਕੁਝ ਫੁੱਟ ਤੱਕ ਖੋਦਣ ਦੀ, ਲੇਕਿਨ ਡਿਮਾਂਡ ਇੰਨੀ ਜ਼ਿਆਦੀ ਸੀ ਔਰ ਇਲੀਗਲ ਕੰਮ ਕਰਨ ਦੀ ਲੋਕਾਂ ਨੂੰ ਆਦਤ ਸੀ, ਕਿਉਂਕਿ ਮੋਨੀਟਰਿੰਗ ਸੀਗੀ ਨਹੀਂ, ਟਰਾਂਸਪੇਰੈਂਸੀ ਸੀਗੀ ਨਹੀਂ। ਉਸ 'ਚ ਅਮੈਂਡਮੈਂਟ ਲੈ ਕੇ ਆਇਆ ਕਿ ਹੁਣ ਤੁਸੀਂ ਜਿਹੜੀ ਡਿਗਿੰਗ ਕਰਨੀ ਹੈ, ਉਹ ਕੱਲੀ ਦੋ ਸਾਈਟਸ ਨਹੀਂ, ਤਿੰਨ ਸਾਈਟਸ ਹੋਰ ਇਸ 'ਚ ਐਡ ਕਰ ਦਿੱਤੀਆਂ ਗਈਆਂ। ਆਮ ਤੌਰ ਤੇ ਜਦ ਅਸੀਂ ਕੋਈ ਵੀ ਘਰ ਬਣਾਉਣ ਜਾਂਦੇ ਸੀਗੇ, ਬਜਰੀ ਦੀ ਲੋੜ ਪੈਂਦੀ ਸੀ ਜਾਂ ਮਿੱਟੀ ਦੀ ਲੋੜ ਪੈਂਦੀ ਸੀ, ਆਪਾਂ ਲੈਣ ਜਾਂਦੇ ਸੀ। ਡਿਮਾਂਡ ਹੁੰਦੀ ਸੀ ਦਸ ਡੰਪਰਾਂ ਦੀ, ਖੜੇ ਹੁੰਦੇ ਸੀ ਚਾਰ ਡੰਪਰ। ਉਹਦੇ ਕਰਕੇ ਰੇਟ ਦੇ ਅੰਦਰ ਕਾਫੀ ਡਿਫਰੈਂਸ ਰਹਿੰਦਾ ਸੀ। ਹੁਣ ਇੰਨੀਆਂ ਸਾਈਟਸ ਵਧਾਉਣ ਤੋਂ ਬਾਅਦ ਮੈਂ ਸਮਝਦਾ ਕਿ ਡਿਮਾਂਡ ਐਂਡ ਸਪਲਾਈ ਦਾ ਜਿਹੜਾ ਚਾਰਟ ਹੈ, ਇੱਕ ਪਾਸੇ ਤਾਂ ਉਹਦੇ ਅੰਦਰ ਜਿਹੜੀ ਹੈ ਡਿਫਰੈਂਸ ਘਟੂਗਾ ਤੇ ਰੇਟ ਜਿਹੜੇ ਨੇ, ਜਿਹੜੇ ਲੋਕਾਂ ਨੂੰ ਵੀ ਰੇਟ ਮਿਲਣਗੇ, ਉਹਦਾ ਰੇਟ ਵੀ ਜਿਹੜਾ ਹੈ ਉਹ ਘਟੂਗਾ ਤੇ ਸਰਕਾਰ ਦਾ ਰੈਵਨਿਊ ਇਹਦੇ ਨਾਲ ਵਧੇਗਾ। ਉਹ ਕਿਵੇਂ?